ਗੁਰੂ ਦੀਆਂ ਬਰਕਤਾਂ ਸਨ, ਉਹ ਉੱਡ ਗਈ। ਹਰ ਛੇ ਮਹੀਨਿਆਂ ਬਾਅਦ dasvandh ਲੈ ਕੇ ਗੁਰੂ ਕੇ ਦਰਬਾਰ ਜਾਂਦਾ। ਇੱਕ ਵੇਰਾ ਸਰੀਰ ਢਿੱਲਾ ਹੋ ਗਿਆ। ਆਪਣੇ ਪੁੱਤਰ ਨੂੰ ਕਹਿਣ ਲੱਗਾ, ਬੇਟਾ ਇਹ dasvandh ਦੀ ਰਕਮ ਹੈ, ਤੂੰ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਵਿੱਚ ਜਾ, ਨਾਲੇ ਬੇਨਤੀ ਕਰੀਂ, ਪਾਤਸ਼ਾਹ ਇਹ ਤੁਹਾਡੀਆਂ ਦਿੱਤੀਆਂ ਦਾਤਾਂ ਵਿੱਚੋਂ ਤਿਲ ਫੁੱਲ ਹਾਜ਼ਰ ਹੈ। ਪਿਤਾ ਜੀ ਆ ਨਹੀਂ ਸਕੇ, ਸਰੀਰ ਕੁਝ ਢਿੱਲਾ ਸੀ ਉਹਨਾਂ ਦਾ, ਮੇਰੀ ਅਰਦਾਸ ਕਰਾਈ। ਭਾਈ ਗੋਪਾਲੇ ਦਾ ਪੁੱਤਰ ਬਾਣੀਆਂ ਪੁੱਤਰ ਸੀ, ਕਦੇ ਸਤਸੰਗ ਵਿੱਚ ਗਿਆ ਨਹੀਂ ਸੀ। ਪੰਜ ਸੌ ਰੁਪਈਏ ਦੀ ਥੈਲੀ ਲੈ ਕੇ ਚੱਲਿਆ। ਮਨ ਵਿੱਚ ਸੋਚਦਾ ਇਹਦੇ ਬਦਲੇ ਗੁਰੂ ਹਜ਼ਾਰ ਦੋ ਹਜ਼ਾਰ ਦੀ ਚੀਜ਼ ਤਾਂ ਜ਼ਰੂਰ ਦੇਵੇਗਾ। ਜਾ ਕੇ ਪੰਜ ਸੌ ਮੱਥਾ ਟੇਕਿਆ, ਗਰੀਬ ਨਿਵਾਜ ਮੈਂ ਭਾਈ ਗੋਪਾਲੇ ਦਾ ਪੁੱਤਰ, ਪਿਤਾ ਜੀ ਆ ਨਹੀਂ ਸਕੇ, ਸਰੀਰ ਢਿੱਲਾ ਸੀ ਉਹਨਾਂ ਦਾ। ਸਤਿਗੁਰੂ ਨੇ ਆਖਿਆ ਕੁਛ ਦਿਨ ਰਹੋ, ਸੇਵਾ ਕਰੋ, ਜਾਣ ਵੇਲੇ ਬਖਸ਼ਿਸ਼ ਲੈ ਕੇ ਜਾਣਾ। ਉਚਾਰਨ ਕਰੋ ਸ੍ਰੀ
ਵਾਹਿਗੁਰੂ।
ਇੱਕ ਦੋ ਦਿਨ ਰੁਕਿਆ, ਪਰ ਇਹਦਾ ਮਨ ਸੰਗਤ ਵਿੱਚ ਨਹੀਂ ਲੱਗਦਾ, ਸੇਵਾ ਵਿੱਚ ਨਹੀਂ ਲੱਗਦਾ। ਜਿਹੜੇ ਵਪਾਰੀ ਆਉਂਦੇ ਨਾ ਸੰਗਤ ਵਿੱਚ, ਉਹਨਾਂ ਦਾ ਮਨ ਕੀਰਤਨ ਵਿੱਚ ਨਹੀਂ ਲੱਗਦਾ। ਉਹ ਆਖਦੇ ਨੇ ਕਿਸ ਵੇਲੇ ਭੋਗ ਪਵੇ ਤੇ ਤੁਰੀਏ, ਉਹ ਘੜੀਆਂ ਵੇਖਦੇ ਨੇ ਇੱਥੇ। ਉਚਾਰਨ ਕਰੋ ਸ੍ਰੀ। ਪਿਆਰ ਵਾਲੇ ਆਖਦੇ ਨੇ ਜਿਤਨਾ ਵਕਤ ਗੁਰੂ ਦੇ ਚਰਨਾਂ ਵਿੱਚ ਲੰਘ ਗਿਆ ਲੰਘ ਜਾਵੇ, ਇਹ ਸ਼ੁਕਰਾਨਾ ਹੈ ਗੁਰੂ ਦਾ। ਸਾਧ ਸੰਗਤ ਬੋਲੋ ਸ੍ਰੀ। ਦੋ ਦਿਨਾਂ ਪਿੱਛੋਂ ਆਇਆ, ਪਾਤਸ਼ਾਹ ਮੈਂ ਘਰ ਜਾਣਾ। ਗੁਰੂ ਗੋਬਿੰਦ ਸਿੰਘ ਜੀ ਨੇ ਨੇਵੜੇ ਸਿੱਖ ਨੂੰ ਬੁਲਾਇਆ, ਆਖਿਆ ਪ੍ਰਸਾਦ ਲਿਆਓ। ਪ੍ਰਸਾਦ ਵਿੱਚ ਇੱਕ ਕੜਾ ਤੇ ਥੋੜੀ ਜਿਹੀ ਗੁਰੂ ਘਰ ਵੱਲੋਂ ਬਖਸ਼ਿਸ਼ ਮਠਿਆਈ ਪ੍ਰਸਾਦ ਦਿੱਤਾ। ਝੋਲੀ ਕਰ ਬੇਟਾ। ਝੋਲੀ ਕਰਕੇ ਪ੍ਰਸਾਦ ਝੋਲੀ ਵਿੱਚ ਪਵਾਇਆ ਤੇ ਸੋਚਦਾ ਇੱਥੇ ਤਾਂ ਆ ਕੇ ਮੈਂ ਲੁੱਟੀ ਗਿਆ। ਪੰਜ ਸੌ ਰੁਪਈਆ ਮੱਥਾ ਟੇਕਿਆ ਤੇ ਗੁਰੂ ਨੇ ਬਦਲੇ ਵਿੱਚ ਦਿੱਤਾ ਕਿ ਇੱਕ ਸਰਬ ਲੋਹ ਦਾ ਕੜਾ, ਲੋਹੇ ਦਾ, ਆ ਦੋ ਚਾਰ ਪੈਸਿਆਂ ਦਾ, ਤੇ ਚੁਆਨੀ ਅਠਿਆਨੀ ਦੀ ਮਠਿਆਈ। ਪਰ ਇਹ ਭੁੱਲ ਗਿਆ ਕਿ ਜਿਸ ਨੂੰ ਗੁਰੂ ਕੜਾ ਦੇ ਦੇਵੇ, ਸਮਝੋ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੀ ਬਾਂਹ ਪਕੜ ਲਈ ਹੈ। ਬਾਹਰ ਨਿਕਲਿਆ, ਇੱਕ ਗੁਰਸਿੱਖ ਮਿਲਿਆ, ਕਿਉਂ ਬਈ ਬੜਾ ਉਦਾਸ ਹੈ? ਕਹਿੰਦਾ ਮੈਂ ਤਾਂ ਇੱਥੇ ਆ ਕੇ ਲੁੱਟੀ ਕੇ ਜਾ ਰਿਹਾ। ਪੰਜ ਸੌ ਰੁਪਈਆ ਲਿਆਇਆ, ਗੁਰੂ ਨੂੰ ਮੱਥਾ ਟੇਕਿਆ ਤੇ ਗੁਰੂ ਨੇ ਦਿੱਤਾ ਕੀ? ਆ ਦੋ ਚਾਰ ਪੈਸਿਆਂ ਦਾ ਕੜਾ ਤੇ ਦੋ ਚਾਰ ਆਨਿਆਂ ਦੀ ਮਠਿਆਈ।
ਮੈਂ ਤਾਂ ਸੋਚਣਾ ਮੇਰੇ ਪਿਤਾ ਜੀ ਮੂਰਖ ਹੀ ਹਨ ਜੋ ਹਰ ਛੇ ਮਹੀਨਿਆਂ ਪਿੱਛੋਂ ਇਹ ਦਸਵੰਧ ਗੁਰੂ ਨੂੰ ਭੇਜਦੇ। ਇਹ ਨਹੀਂ ਪਤਾ ਕਿ ਜਿਹੜੀਆਂ ਗੁਰੂ ਕੀਆਂ ਬਖਸ਼ਿਸ਼ਾਂ ਘਰ ਆਂਦੀਆਂ, ਸਾਰੇ ਕਾਰਜ, ਸਾਰੇ ਕੰਮ ਵਿਹਾਰ ਤਾਂ ਉਸੇ ਨਾਲ ਚੱਲਦੇ, ਮਨੁੱਖ ਦੀ ਸਿਆਣਪ ਨਾਲ ਤਾਂ ਨਹੀਂ ਚੱਲਦੇ ਨਾ, ਗੁਰੂ ਕੀ ਬਖਸ਼ਿਸ਼ ਨਾਲ ਚੱਲਦੇ। ਸਿਆਣੇ ਤਾਂ ਬਹੁਤ ਬਹੁਤ ਬੈਠੇ ਹਨ। ਮਹਾਰਾਜ ਜੀ ਬਚਨ ਕਰਦੇ ਸਨ, ਮੈਂ ਉਹ ਵੀ ਬੰਦੇ ਵੇਖੇ ਨੇ ਜਿਨ੍ਹਾਂ ਨੂੰ ਅੰਗੂਠਾ ਲਾ ਕੇ ਸਾਈਨ ਨਹੀਂ ਕਰਨਾ ਆਂਦਾ, ਅੰਗੂਠਾ ਲਾਉਂਦੇ ਨੇ ਤੇ ਵੱਡੇ ਵੱਡੇ ਪੜ੍ਹੇ ਲਿਖੇ ਉਹਨਾਂ ਥੱਲੇ ਨੌਕਰ ਲੱਗੇ ਹੋਏ। ਉਚਾਰਨ ਕਰੋ ਸ੍ਰੀ, ਇਹ ਕਿਰਪਾ ਹੈ ਨਾ। ਉਹ ਗੁਰੂ ਕਾ ਸਿੱਖ ਕਹਿਣ ਲੱਗਾ, ਭਾਈ ਜੇ ਤੂੰ ਸਮਝਣਾ ਤੂੰ ਆ ਕੇ ਇੱਥੇ ਘਾਟਾ ਖਾਦਾ ਤਾਂ ਪੰਜ ਸੌ ਦੀ ਜਗ੍ਹਾ ਮੇਰੇ ਤੋਂ ਛੇ ਸੌ ਲੈ ਲੈ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀਸ਼ ਮੇਰੀ ਝੋਲੀ ਵਿੱਚ ਪਾ ਦੇ। ਉਚਾਰਨ ਕਰੋ ਸ੍ਰੀ। ਭਾਈ ਗੋਪਾਲੇ ਦਾ ਪੁੱਤਰ ਸੋਚਣ ਲੱਗਾ, ਇਹ ਤਾਂ ਮੇਰੇ ਪਿਤਾ ਤੋਂ ਵੀ ਵੱਧ ਮੂਰਖ ਹੈ, ਪੰਜ ਸੌ ਦੇ ਛੇ ਸੌ ਦੇਣ ਲੱਗਾ। ਉਹ ਗਰੀਬ ਸਿੱਖ ਘਰ ਲੈ ਗਿਆ, ਕਹਿਣ ਲੱਗਾ ਤੂੰ ਬੈਠ, ਤੂੰ ਗੁਰੂ ਕਾ ਸਿੱਖ ਹੈ, ਮੇਰੇ ਘਰ ਆਇਆ, ਲੰਗਰ ਪ੍ਰਸ਼ਾਦ ਛਕੇ ਬਗੈਰ ਮੈਂ ਨਹੀਂ ਜਾਣ ਦੇਣਾ। ਘਰ ਵਾਲੀ ਨੂੰ ਕਹਿਣ ਲੱਗਾ ਪ੍ਰਸਾਦਾ ਤਿਆਰ ਕਰ, ਘਰ ਗੁਰੂ ਕਾ ਸਿੱਖ ਆਇਆ। ਅੱਜ ਧੰਨ ਭਾਗ ਹਨ ਜਿਸ ਤੇ ਗੁਰੂ ਗੋਬਿੰਦ ਸਿੰਘ ਜੀ ਖੁਸ਼ ਹੁੰਦੇ ਨੇ, ਆਪਣਾ ਇੱਕ ਸਿੱਖ ਉਹਦੇ ਘਰ ਭੇਜ ਦਿੰਦੇ ਨੇ। ਸਿੱਖ ਆਇਆ ਘਰ, ਉਹ ਲੰਗਰ ਪ੍ਰਸਾਦ ਬਣਾਉਣ ਲੱਗੀ। ਸਿੱਖ ਨੇ ਨੇੜੇ ਸ਼ਾਹੂਕਾਰ ਕੋਲ ਗਿਆ, ਕਹਿਣ ਲੱਗਾ ਮੇਰਾ ਘਰ ਗਿਰਵੀ ਰੱਖ ਲਓ, ਆ ਘਰ ਵਾਲੀ ਦੇ ਗਹਿਣੇ ਵੀ ਰੱਖ ਲਓ, ਮੈਨੂੰ ਛੇ ਸੌ ਰੁਪਈਆ ਦੇ। ਉਸ ਸ਼ਾਹੂਕਾਰ ਨੇ ਛੇ ਸੌ ਰੁਪਈਆ ਦੇ ਦਿੱਤਾ। ਘਰ ਆਇਆ, ਭਾਈ ਗੋਪਾਲੇ ਦੇ ਪੁੱਤਰ ਨੂੰ ਪ੍ਰਸ਼ਾਦ ਛਕਾਇਆ ਸਿੱਖ ਨੇ, ਗਿਣ ਕੇ ਫਿਰ ਛੇ ਸੌ ਰੁਪਈਏ ਦਿੱਤੇ ਤੇ ਆਖਿਆ ਪਿਆਰਿਆ ਹੁਣ ਹੱਥ ਸੁੱਚੇ ਕਰ ਲੈ ਤੇ ਜਿਹੜੀ ਬਖਸ਼ਿਸ਼ ਤੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਨਾ, ਇੱਕ ਵੇਰਾ ਮੇਰੀ ਝੋਲੀ ਵਿੱਚ ਉਹ ਬਖਸ਼ਿਸ਼ ਪਾ ਕੇ ਕਹਿ ਦੇ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਮੈਨੂੰ ਦਿੱਤੀ ਸੀ, ਮੈਂ ਛੇ ਸੌ ਰੁਪਈਏ ਵਿੱਚ ਤੈਨੂੰ ਵੇਚ ਛੱਡੀ। ਉਹਨੇ ਛੇ ਸੌ ਰੁਪਏ ਗਿਣ ਕੇ ਬੋਝੇ ਵਿੱਚ ਪਾਏ। ਬਾਣੀਆਂ ਪੁੱਤਰ ਸੀ, ਸੋਚਦਾ ਚਲੋ ਪੰਜ ਸੌ ਕੇ ਛੇ ਸੌ ਬਣ ਗਏ, ਸੌ ਕਮਾਇਆ। ਤੇ ਕਹਿਣ ਲੱਗਾ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਬਖਸ਼ਿਸ਼ ਮੈਨੂੰ ਦਿੱਤੀ, ਮੈਂ ਛੇ ਸੌ ਵਿੱਚ ਤੈਨੂੰ ਵੇਚ ਛੱਡੀ।
ਘਰ ਆਇਆ, ਪਿਤਾ ਨੇ ਪੁੱਛਿਆ, ਕਹਿਣ ਲੱਗਾ, ਪਿਤਾ ਜੀ ਤੁਸੀਂ ਤਾਂ ਹਰ ਵੇਰਾਂ ਪੰਜ ਸੌ ਗਵਾ ਕੇ ਆਂਦੇ ਸੋ, ਆ ਵੇਖੋ ਮੈਂ ਪੰਜ ਸੌ ਦੇ ਛੇ ਸੌ ਬਣਾ ਕੇ ਲਿਆ। ਜਿਹੜੀ ਬਖਸ਼ਿਸ਼ ਗੁਰੂ ਜੀ ਨੇ ਦਿੱਤੀ ਸੀ ਉਹ ਮੈਂ ਛੇ ਸੌ ਰੁਪਏ ਵਿੱਚ ਰਸਤੇ ਵਿੱਚ ਸਿੱਖ ਨੂੰ ਵੇਚ ਛੱਡੀ। ਉਹ ਪੁੱਤਰਾ ਮਾੜਾ ਕੀਤਾ ਈ, ਗਲਤ ਕੀਤਾ ਈ। ਕੋਈ ਗੁਰੂ ਕੀ ਬਖਸ਼ਿਸ਼ ਨੂੰ ਵੀ ਵੇਚਦਾ ਹੈ? ਉਚਾਰਨ ਕਰੋ ਸ੍ਰੀ। ਉਸ ਦਿਨ ਤੋਂ ਭਾਈ ਗੋਪਾਲੇ ਦੇ ਘਰ ਵਿੱਚ ਕਾਰੋਬਾਰਾਂ ਵਿੱਚ ਜਿਹੜੀ ਬਰਕਤ ਗੁਰੂ ਕੀ ਵਸਦੀ ਸੀ ਨਾ, ਉਹ ਗੁਰੂ ਕੀਆਂ ਬਰਕਤਾਂ ਉੱਡ ਗਈਆਂ। ਜਦੋਂ ਮਾਲ ਵੰਜਣ ਤੇ ਆਇਆ ਜਾਂਦਾ ਕਿਸੇ ਨਾ ਡਿੱਠਾ। ਇਹਦਾ ਨਾਮ ਦੌਲਤ ਹੈ। ਜਿਸ ਵੇਲੇ ਮਹਾਰਾਜ ਜੀ ਬਚਨ ਕਰਦੇ ਸਨ, ਇਹਦੀਆਂ ਦੋ ਲੱਤਾਂ ਹਨ, ਦੋ ਲੱਤ। ਇੱਕ ਤਾਂ ਉਸ ਵੇਲੇ ਲੱਤ ਪੈਂਦੀ ਹੈ ਜਿਸ ਵੇਲੇ ਘਰ ਦੌਲਤ ਆਂਦੀ ਹੈ, ਆਕੜ ਕੇ ਤੁਰਦਾ ਹੈ, ਕਿਸੇ ਨੂੰ ਕੁਝ ਸਮਝਦਾ ਹੀ ਨਹੀਂ। ਤੇ ਦੂਜੀ ਲੱਤ ਉਸ ਵੇਲੇ ਮਾਰਦੀ ਹੈ ਜਿਸ ਵੇਲੇ ਘਰੋਂ ਜਾਂਦੀ ਹੈ, ਤੇ ਧੌਣ ਉੱਚੀ ਕਰਨ ਜੋਗਾ ਨਹੀਂ ਰਹਿੰਦਾ। ਉਚਾਰਨ ਕਰੋ ਸ੍ਰੀ। ਇਹਦਾ ਨਾਮ ਦੌਲਤ ਹੈ। ਜਦੋਂ ਮਾਲ ਵੰਜਣ ਤੇ ਆਇਆ ਜਾਂਦਾ ਕਿਸੇ ਨਾ ਡਿੱਠਾ, ਜਿਹੜੀਆਂ ਗੁਰੂ ਦੀਆਂ ਬਰਕਤਾਂ ਸਨ ਉਹ ਉੱਡ ਗਈ। ਦਿਨੋਂ ਦਿਨ ਕੰਮਾਂ ਵਿੱਚ ਘਾਟੇ ਪੈਣੇ ਸ਼ੁਰੂ ਹੋਏ, ਸਭ ਕੁਝ ਵਿਕ ਗਿਆ। ਪਿਤਾ ਕਹਿਣ ਲੱਗਾ, ਪੁੱਤਰ ਮੈਂ ਕਿਹਾ ਸੀ ਨਾ ਤੂੰ ਮਾੜਾ ਕੀਤਾ, ਗੁਰੂ ਕੀ ਬਖਸ਼ਿਸ਼ ਨੂੰ ਵੇਚ ਆਇਆ। ਚੱਲ ਸੱਤ ਸੌ ਰੁਪਈਆ ਕਿਤੋਂ ਉਧਾਰਾ ਲਈਏ, ਸਿੱਖ ਨੂੰ ਦੇਈਏ ਛੇ ਸੌ ਦੇ ਬਦਲੇ ਸੱਤ ਸੌ, ਤੇ ਗੁਰੂ ਕੀ ਬਖਸ਼ਿਸ਼ ਮੋੜ ਲਿਆਈਏ। ਉਚਾਰਨ ਕਰੋ ਸ੍ਰੀ। ਸੱਤ ਸੌ ਰੁਪਈਆ ਕਿਤੋਂ ਉਧਾਰ ਲਿੱਤਾ, ਸਿੱਖ ਦੇ ਘਰ ਪਹੁੰਚੇ। ਸਾਧ ਸੰਗਤ ਉਹਨੂੰ ਤਾਂ ਅੱਗੇ ਰੰਗ ਭਾਗ ਲੱਗੇ ਹੋਏ, ਅੱਜ ਹੋਰ ਕੱਲ ਹੋਰ। ਜਿੱਥੇ ਗੁਰੂ ਕੀਆਂ ਬਖਸ਼ਿਸ਼ਾਂ ਉੱਥੇ ਸਭ ਕੁਝ। ਉਹਨਾਂ ਜਾ ਕੇ ਬੇਨਤੀ ਕੀਤੀ, ਪਿਆਰਿਆ ਆ ਸੱਤ ਸੌ ਲੈ ਲੈ ਤੇ ਗੁਰੂ ਕੀ ਬਖਸ਼ਿਸ਼ ਸਾਨੂੰ ਦੇ ਦੇ। ਉਹਨਾਂ ਸਿੱਖ ਕਹਿਣ ਲੱਗਾ, ਮੈਨੂੰ ਤਾਂ ਜਿਸ ਦਿਨ ਤੋਂ ਗੁਰੂ ਕੀ ਬਖਸ਼ਿਸ਼ ਮਿਲੀ ਹੈ ਮੇਰੇ ਮਨ ਨੂੰ ਵੀ ਸੁੱਖ ਮਿਲਿਆ ਹੈ, ਮੇਰੇ ਤਨ ਨੂੰ ਵੀ ਸੁੱਖ ਮਿਲਿਆ ਤੇ ਘਰ ਵਿੱਚ ਧਨ ਦੀ ਵੀ ਕੋਈ ਕਮੀ ਨਹੀਂ ਹੈ। ਉਚਾਰਨ ਕਰੋ ਸ੍ਰੀ।
ਵਾਹਿਗੁਰੂ ਜੀ।
ਰੋਣ ਲੱਗ ਪਏ, ਹੁਣ ਕਿਆ ਕਰੀਏ? ਤਾਂ ਸਿੱਖ ਨੇ ਆਖਿਆ, ਇੱਕੋ ਹੀ ਜਗ੍ਹਾ ਹੈ, ਇੱਕੋ ਆਸਰਾ ਹੈ, ਜੇ ਚੱਲ ਕੇ ਗੁਰੂ ਕੇ ਚਰਨਾਂ ਵਿੱਚ ਢਹਿ ਕੇ ਭੁੱਲ ਬਖਸ਼ਾਓ ਤਾਂ ਉਹ ਏਡਾ ਵੱਡਾ ਦਾਤਾ ਹੈ, ਤੁਹਾਡੇ ਢਹਿਣ ਵਿੱਚ ਦੇਰ ਲੱਗ ਸਕਦੀ ਹੈ, ਗੁਰੂ ਨੂੰ ਬਖਸ਼ਣ ਵਿੱਚ ਕੋਈ ਦੇਰ ਨਹੀਂ। ਤੇ ਜਿਸ ਵੇਲੇ ਆਏ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਢਹਿ ਕੇ ਰੁੰਨੇ, ਮੇਰੇ ਸਾਹਿਬ ਕਹਿਣ ਲੱਗੇ, ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪੋ ਜਾਏ।
ਗੁਰੂ ਕੇ ਦਰ ਤੇ ਆ ਕੇ ਕਦੇ ਸਿਆਣਪ ਚਤਰਾਈਆਂ ਨਾ ਕਰੀ। ਮਹਾਰਾਜ ਜੀ ਬਚਨ ਕਰਦੇ ਸਨ, ਜਦੋਂ ਸੱਪ ਵੀ ਖੁੱਡ ਵਿੱਚ ਵੜਦਾ ਹੈ ਨਾ, ਤਾਂ ਸਿੱਧਾ ਹੋ ਕੇ ਵਲ ਛਲ ਛੱਡ ਦਿੰਦਾ। ਸੱਪ ਵੀ ਖੁੱਡ ਵਿੱਚ ਵੜਦਾ, ਸਿੱਧਾ ਹੋ ਕੇ ਵੜਦਾ। ਤੂੰ ਜੇ ਗੁਰੂ ਕੇ ਚਰਨਾਂ ਵਿੱਚ ਆਇਆ, ਹੁਣ ਤਾਂ ਸਿੱਧਾ ਹੋ ਕੇ ਬਹਿ ਜਾ। ਉਚਾਰਨ ਕਰੋ ਸ੍ਰੀ, ਇੱਥੇ ਤਾਂ ਵਲ ਛਲ ਛੱਡ ਦੇ। ਗੁਰੂ ਦੇ ਦਰ ਤੇ ਵੀ ਆ ਕੇ ਝੂਠ ਬੋਲਣਾ, ਠੱਗੀਆਂ ਮਾਰਨਾ, ਲੋਕਾਂ ਦਾ ਬੁਰਾ ਕਰਨ ਵਾਸਤੇ ਸੋਚਣਾ ਨਾ। ਇਹ ਮਨ ਵਿੱਚੋਂ ਮਾੜੀ ਤਾਤ ਕੱਢ ਤੇ ਗੁਰੂ ਕੀ ਬਾਣੀ, ਗੁਰੂ ਕਾ ਨਾਮ ਲੈ ਕੇ ਉਹਦਾ ਸਿਮਰਨ ਕਰ ਤੇ ਆਖ, ਮੇਰੇ ਪਾਤਸ਼ਾਹ, ਮੇਰੇ ਅੰਦਰੋਂ ਪਰਾਈ ਤਾਤ ਮਿਟਾ ਦੇ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ। ਗੁਰੂ ਕਿਰਪਾ ਨਾਲ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਭਾਈ ਗੋਪਾਲੇ ਤੇ ਉਹਦੇ ਪੁੱਤਰ ਨੂੰ ਬਖਸ਼ਿਆ। ਸਾਧ ਸੰਗਤ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਉਹ ਐਡਾ ਵੱਡਾ ਦਾਤਾ, ਆਪਣਾ ਬਿਰਦ ਪਛਾਣਿਆ, ਫਿਰ ਬਖਸ਼ਿਸ਼ਾਂ ਨਾਲ ਝੋਲੀਆਂ ਭਰ ਦਿੱਤੀਆਂ। ਉਚਾਰਨ ਕਰੋ ਸ੍ਰੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਆਂ ਉਹਾਂ ਸੱਚ ਹੋਵੇ। ਤਾਂ ਹੁਣ ਹਰ ਸਮੇਂ ਪਾ ਕੇ ਭਾਈ ਗੋਪਾਲਾ ਤੇ ਉਹਦਾ ਪੁੱਤਰ ਦਸਵੰਤ ਦੀ ਰਕਮ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਵਿੱਚ ਸ਼ੁਕਰਾਨਾ ਕਰਨ ਆਂਦੇ ਨੇ ਗੁਰੂ ਘਰ ਵਿੱਚ, ਤੇ ਕੀ ਆਖਦੇ ਨੇ? ਤੇਰਾ ਦਿੱਤਾ ਖਾਵਣਾ। ਇਹਦਾ ਨਾਮ ਦੌਲਤ ਹੈ। ਜਿਸ ਵੇਲੇ ਮਹਾਰਾਜ ਜੀ ਬਚਨ ਕਰਦੇ ਸਨ, ਇਹਦੀਆਂ ਦੋ ਲੱਤਾਂ ਹਨ, ਦੋ ਲੱਤ। ਇੱਕ ਤਾਂ ਉਸ ਵੇਲੇ ਲੱਤ ਪੈਂਦੀ ਹੈ ਜਿਸ ਵੇਲੇ ਘਰ ਦੌਲਤ ਆਂਦੀ ਹੈ, ਆਕੜ ਕੇ ਤੁਰਦਾ, ਕਿਸੇ ਨੂੰ ਕੁਝ ਸਮਝਦਾ ਹੀ ਨਹੀਂ। ਤੇ ਦੂਜੀ ਲੱਤ ਉਸ ਵੇਲੇ ਮਾਰਦੀ ਹੈ ਜਿਸ ਵੇਲੇ ਘਰੋਂ ਜਾਂਦੀ ਹੈ, ਤੇ ਧੌਣ ਉੱਚੀ ਕਰਨ ਜੋਗਾ ਨਹੀਂ ਰਹਿੰਦਾ। ਉਚਾਰਨ ਕਰੋ ਸ੍ਰੀ, ਇਹਦਾ ਨਾਮ ਦੌਲਤ ਹੈ। ਜਦੋਂ ਮਾਲ ਵੰਜਣ ਤੇ ਆਇਆ ਜਾਂਦਾ, ਕਿਸੇ ਨਾ ਡਿੱਠਾ, ਜਿਹੜੀਆਂ ਗੁਰੂ ਦੀਆਂ ਬਰਕਤਾਂ ਸਨ ਉਹ ਉੱਡ ਗਈ। ਹਰ ਛੇ ਮਹੀਨਿਆਂ ਬਾਅਦ ਦਸਵੰਤ ਲੈ ਕੇ ਗੁਰੂ ਕੇ ਦਰਬਾਰ ਜਾਂਦਾ। ਇੱਕ ਵੇਰਾ ਸਰੀਰ ਢਿੱਲਾ ਹੋ ਗਿਆ, ਆਪਣੇ ਪੁੱਤਰ ਨੂੰ ਕਹਿਣ ਲੱਗਾ, ਬੇਟਾ, ਇਹ ਦਸਵੰਤ ਦੀ ਰਕਮ ਹੈ, ਤੂੰ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਵਿੱਚ ਜਾ, ਨਾਲੇ ਬੇਨਤੀ ਕਰੀ, ਪਾਤਸ਼ਾਹ, ਇਹ ਤੁਹਾਡੀਆਂ ਦਿੱਤੀਆਂ ਦਾਤਾਂ ਵਿੱਚੋਂ ਤਿਲ ਫੁੱਲ ਹਾਜ਼ਰ ਹੈ। ਪਿਤਾ ਜੀ ਆ ਨਹੀਂ ਸਕੇ, ਸਰੀਰ ਕੁਝ ਢਿੱਲਾ ਸੀ ਉਹਨਾਂ ਦਾ, ਮੇਰੀ ਅਰਦਾਸ ਕਰਾਈ।
ਭਾਈ ਗੋਪਾਲੇ ਦਾ ਪੁੱਤਰ ਬਾਣੀਆਂ ਪੁੱਤਰ ਸੀ, ਕਦੇ ਸਤਸੰਗ ਵਿੱਚ ਗਿਆ ਨਹੀਂ ਸੀ। ਪੰਜ ਸੌ ਰੁਪਈਏ ਦੀ ਥੈਲੀ ਲੈ ਕੇ ਚੱਲਿਆ। ਮਨ ਵਿੱਚ ਸੋਚਦਾ ਇਹਦੇ ਬਦਲੇ ਗੁਰੂ ਹਜ਼ਾਰ ਦੋ ਹਜ਼ਾਰ ਦੀ ਚੀਜ਼ ਤਾਂ ਜ਼ਰੂਰ ਦੇਵੇਗਾ। ਜਾ ਕੇ ਪੰਜ ਸੌ ਮੱਥਾ ਟੇਕਿਆ। ਗਰੀਬ ਨਿਵਾਜ ਮੈਂ ਭਾਈ ਗੋਪਾਲੇ ਦਾ ਪੁੱਤਰ। ਪਿਤਾ ਜੀ ਆ ਨਹੀਂ ਸਕੇ, ਸਰੀਰ ਢਿੱਲਾ ਸੀ ਉਹਨਾਂ ਦਾ। ਸਤਿਗੁਰੂ ਨੇ ਆਖਿਆ ਕੁਛ ਦਿਨ ਰਹੋ, ਸੇਵਾ ਕਰੋ, ਜਾਣ ਵੇਲੇ ਬਖਸ਼ਿਸ਼ ਲੈ ਕੇ ਜਾਣਾ। ਉਚਾਰਨ ਕਰੋ ਸ੍ਰੀ
ਵਾਹਿਗੁਰੂ।
ਇੱਕ ਦੋ ਦਿਨ ਰੁਕਿਆ, ਪਰ ਇਹਦਾ ਮਨ ਸੰਗਤ ਵਿੱਚ ਨਹੀਂ ਲੱਗਦਾ, ਸੇਵਾ ਵਿੱਚ ਨਹੀਂ ਲੱਗਦਾ। ਜਿਹੜੇ ਵਪਾਰੀ ਆਂਦੇ ਨਾ ਸੰਗਤ ਵਿੱਚ, ਉਹਨਾਂ ਦਾ ਮਨ ਕੀਰਤਨ ਵਿੱਚ ਨਹੀਂ ਲੱਗਦਾ। ਉਹ ਆਖਦੇ ਨੇ ਕਿਸ ਵੇਲੇ ਭੋਗ ਪਵੇ ਤੇ ਤੁਰੀਏ। ਉਹ ਘੜੀਆਂ ਵੇਖਦੇ ਨੇ ਇੱਥੇ। ਉਚਾਰਨ ਕਰੋ ਸ੍ਰੀ। ਪਿਆਰ ਵਾਲੇ ਆਖਦੇ ਨੇ ਜਿਤਨਾ ਵਕਤ ਗੁਰੂ ਦੇ ਚਰਨਾਂ ਵਿੱਚ ਲੰਘ ਗਿਆ ਲੰਘ ਜਾਵੇ, ਇਹ ਸ਼ੁਕਰਾਨਾ ਹੈ ਗੁਰੂ ਦਾ। ਸਾਧ ਸੰਗਤ ਬੋਲੋ ਸ੍ਰੀ।
ਵਾਹਿਗੁਰੂ।
ਦੋ ਦਿਨਾਂ ਪਿੱਛੋਂ ਆਇਆ, ਪਾਤਸ਼ਾਹ ਮੈਂ ਘਰ ਜਾਣਾ। ਗੁਰੂ ਗੋਬਿੰਦ ਸਿੰਘ ਜੀ ਨੇ ਨੇਵੜੇ ਸਿੱਖ ਨੂੰ ਬੁਲਾਇਆ, ਆਖਿਆ ਪ੍ਰਸਾਦ ਲਿਆਓ। ਪ੍ਰਸਾਦ ਵਿੱਚ ਇੱਕ ਕੜਾ ਤੇ ਥੋੜੀ ਜਿਹੀ ਗੁਰੂ ਘਰ ਵੱਲੋਂ ਬਖਸ਼ਿਸ਼ ਮਠਿਆਈ ਪ੍ਰਸਾਦ ਦਿੱਤਾ। ਝੋਲੀ ਕਰ ਬੇਟਾ। ਝੋਲੀ ਕਰਕੇ ਪ੍ਰਸਾਦ ਝੋਲੀ ਵਿੱਚ ਪਵਾਇਆ ਤੇ ਸੋਚਦਾ ਇੱਥੇ ਤਾਂ ਆ ਕੇ ਮੈਂ ਲੁੱਟੀ ਗਿਆ। ਪੰਜ ਸੌ ਰੁਪਈਆ ਮੱਥਾ ਟੇਕਿਆ ਤੇ ਗੁਰੂ ਨੇ ਬਦਲੇ ਵਿੱਚ ਦਿੱਤਾ ਕਿ ਇੱਕ ਸਰਬ ਲੋਹ ਦਾ ਕੜਾ, ਲੋਹੇ ਦਾ, ਆ ਦੋ ਚਾਰ ਪੈਸਿਆਂ ਦਾ ਤੇ ਚੁਆਨੀ ਅਠਿਆਨੀ ਦੀ ਮਠਿਆਈ। ਪਰ ਇਹ ਭੁੱਲ ਗਿਆ ਕਿ ਜਿਸ ਨੂੰ ਗੁਰੂ ਕੜਾ ਦੇ ਦੇਵੇ, ਸਮਝੋ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੀ ਬਾਂਹ ਪਕੜ ਲਈ ਹੈ। ਬਾਹਰ ਨਿਕਲਿਆ, ਇੱਕ ਗੁਰਸਿੱਖ ਮਿਲਿਆ। ਕਿਉਂ ਬਈ ਬੜਾ ਉਦਾਸ ਹੈ? ਕਹਿੰਦਾ ਮੈਂ ਤਾਂ ਇੱਥੇ ਆ ਕੇ ਲੁੱਟੀ ਕੇ ਜਾ ਰਿਹਾ। ਪੰਜ ਸੌ ਰੁਪਈਆ ਲਿਆਇਆ, ਗੁਰੂ ਨੂੰ ਮੱਥਾ ਟੇਕਿਆ ਤੇ ਗੁਰੂ ਨੇ ਦਿੱਤਾ ਕੀ? ਆ ਦੋ ਚਾਰ ਪੈਸਿਆਂ ਦਾ ਕੜਾ ਤੇ ਦੋ ਚਾਰ ਆਨਿਆਂ ਦੀ ਮਠਿਆਈ। ਮੈਂ ਤਾਂ ਸੋਚਣਾ ਮੇਰੇ ਪਿਤਾ ਜੀ ਮੂਰਖ ਹੀ ਹਨ ਜੋ ਹਰ ਛੇ ਮਹੀਨਿਆਂ ਪਿੱਛੋਂ ਇਹ ਦਸਵੰਧ ਗੁਰੂ ਨੂੰ ਭੇਜਦੇ। ਇਹ ਨਹੀਂ ਪਤਾ ਕਿ ਜਿਹੜੀਆਂ ਗੁਰੂ ਕੀਆਂ ਬਖਸ਼ਿਸ਼ਾਂ ਘਰ ਆਂਦੀਆਂ, ਸਾਰੇ ਕਾਰਜ ਸਾਰੇ ਕੰਮ ਵਿਹਾਰ ਤਾਂ ਉਸੇ ਨਾਲ ਚੱਲਦੇ। ਮਨੁੱਖ ਦੀ ਸਿਆਣਪ ਨਾਲ ਤਾਂ ਨਹੀਂ ਚੱਲਦੇ ਨਾ, ਗੁਰੂ ਕੀ ਬਖਸ਼ਿਸ਼ ਨਾਲ ਚੱਲਦੇ। ਸਿਆਣੇ ਤਾਂ ਬਹੁਤ ਬਹੁਤ ਬੈਠੇ ਹਨ।
ਮਹਾਰਾਜ ਜੀ ਬਚਨ ਕਰਦੇ ਸਨ, ਮੈਂ ਉਹ ਵੀ ਬੰਦੇ ਵੇਖੇ ਨੇ ਜਿਨ੍ਹਾਂ ਨੂੰ ਅੰਗੂਠਾ ਲਾ ਕੇ ਸਾਈਨ ਨਹੀਂ ਕਰਨਾ ਆਉਂਦਾ, ਅੰਗੂਠਾ ਲਾਉਂਦੇ ਨੇ, ਤੇ ਵੱਡੇ ਵੱਡੇ ਪੜ੍ਹੇ ਲਿਖੇ ਉਹਨਾਂ ਥੱਲੇ ਨੌਕਰ ਲੱਗੇ ਹੋਏ। ਉਚਾਰਨ ਕਰੋ ਸ੍ਰੀ, ਇਹ ਕਿਰਪਾ ਹੈ ਨਾ। ਉਹ ਗੁਰੂ ਕਾ ਸਿੱਖ ਕਹਿਣ ਲੱਗਾ, ਭਾਈ ਜੇ ਤੂੰ ਸਮਝਣਾ ਤੂੰ ਆ ਕੇ ਇੱਥੇ ਘਾਟਾ ਖਾਧਾ ਤਾਂ ਪੰਜ ਸੌ ਦੀ ਜਗ੍ਹਾ ਮੇਰੇ ਤੋਂ ਛੇ ਸੌ ਲੈ ਲੈ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀਸ਼ ਮੇਰੀ ਝੋਲੀ ਵਿੱਚ ਪਾ ਦੇ। ਉਚਾਰਨ ਕਰੋ ਸ੍ਰੀ।
ਵਾਹਿਗੁਰੂ ਜੀ।
ਭਾਈ ਗੋਪਾਲੇ ਦਾ ਪੁੱਤਰ ਸੋਚਣ ਲੱਗਾ, ਇਹ ਤਾਂ ਮੇਰੇ ਪਿਤਾ ਤੋਂ ਵੀ ਵੱਧ ਮੂਰਖ ਹੈ, ਪੰਜ ਸੌ ਦੇ ਛੇ ਸੌ ਦੇਣ ਲੱਗਾ। ਉਹ ਗਰੀਬ ਸਿੱਖ ਘਰ ਲੈ ਗਿਆ, ਕਹਿਣ ਲੱਗਾ ਤੂੰ ਬੈਠ, ਤੂੰ ਗੁਰੂ ਕਾ ਸਿੱਖ ਹੈ, ਮੇਰੇ ਘਰ ਆਇਆ, ਲੰਗਰ ਪ੍ਰਸ਼ਾਦ ਛਕੇ ਬਗੈਰ ਮੈਂ ਨਹੀਂ ਜਾਣ ਦੇਣਾ। ਘਰ ਵਾਲੀ ਨੂੰ ਕਹਿਣ ਲੱਗਾ ਪ੍ਰਸਾਦਾ ਤਿਆਰ ਕਰ, ਘਰ ਗੁਰੂ ਕਾ ਸਿੱਖ ਆਇਆ। ਅੱਜ ਧੰਨ ਭਾਗ ਹਨ ਜਿਸ ਤੇ ਗੁਰੂ ਗੋਬਿੰਦ ਸਿੰਘ ਜੀ ਖੁਸ਼ ਹੁੰਦੇ ਨੇ, ਆਪਣਾ ਇੱਕ ਸਿੱਖ ਉਹਦੇ ਘਰ ਭੇਜ ਦਿੰਦੇ ਨੇ। ਸਿੱਖ ਆਇਆ ਘਰ, ਉਹ ਲੰਗਰ ਪ੍ਰਸਾਦ ਬਣਾਉਣ ਲੱਗੀ। ਸਿੱਖ ਨੇ ਨੇੜੇ ਸ਼ਾਹੂਕਾਰ ਕੋਲ ਗਿਆ, ਕਹਿਣ ਲੱਗਾ ਮੇਰਾ ਘਰ ਗਿਰਵੀ ਰੱਖ ਲਓ, ਆ ਘਰ ਵਾਲੀ ਦੇ ਗਹਿਣੇ ਵੀ ਰੱਖ ਲਓ, ਮੈਨੂੰ ਛੇ ਸੌ ਰੁਪਈਆ ਦੇ। ਉਸ ਸ਼ਾਹੂਕਾਰ ਨੇ ਛੇ ਸੌ ਰੁਪਈਆ ਦੇ ਦਿੱਤਾ। ਘਰ ਆਇਆ, ਭਾਈ ਗੋਪਾਲੇ ਦੇ ਪੁੱਤਰ ਨੂੰ ਪ੍ਰਸ਼ਾਦ ਛਕਾਇਆ ਸਿੱਖ ਨੇ, ਗਿਣ ਕੇ ਫਿਰ ਛੇ ਸੌ ਰੁਪਈਏ ਦਿੱਤੇ ਤੇ ਆਖਿਆ, ਪਿਆਰਿਆ ਹੁਣ ਹੱਥ ਸੁੱਚੇ ਕਰ ਲੈ ਤੇ ਜਿਹੜੀ ਬਖਸ਼ਿਸ਼ ਤੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਨਾ, ਇੱਕ ਵੇਰਾ ਮੇਰੀ ਝੋਲੀ ਵਿੱਚ ਉਹ ਬਖਸ਼ਿਸ਼ ਪਾ ਕੇ ਕਹਿ ਦੇ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਮੈਨੂੰ ਦਿੱਤੀ ਸੀ, ਮੈਂ ਛੇ ਸੌ ਰੁਪਈਏ ਵਿੱਚ ਤੈਨੂੰ ਵੇਚ ਛੱਡੀ। ਉਹਨੇ ਛੇ ਸੌ ਰੁਪਏ ਗਿਣ ਕੇ ਬੋਝੇ ਵਿੱਚ ਪਾਏ। ਬਾਣੀਆਂ ਪੁੱਤਰ ਸੀ, ਸੋਚਦਾ ਚਲੋ ਪੰਜ ਸੌ ਕੇ ਛੇ ਸੌ ਬਣ ਗਏ, ਸੌ ਕਮਾਇਆ। ਤੇ ਕਹਿਣ ਲੱਗਾ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਬਖਸ਼ਿਸ਼ ਮੈਨੂੰ ਦਿੱਤੀ, ਮੈਂ ਛੇ ਸੌ ਵਿੱਚ ਤੈਨੂੰ ਵੇਚ ਛੱਡੀ। ਘਰ ਆਇਆ, ਪਿਤਾ ਨੇ ਪੁੱਛਿਆ, ਕਹਿਣ ਲੱਗਾ ਪਿਤਾ ਜੀ ਤੁਸੀਂ ਤਾਂ ਹਰ ਵੇਰਾਂ ਪੰਜ ਸੌ ਗਵਾ ਕੇ ਆਂਦੇ ਸੋ, ਆ ਵੇਖੋ ਮੈਂ ਪੰਜ ਸੌ ਦੇ ਛੇ ਸੌ ਬਣਾ ਕੇ ਲਿਆ। ਜਿਹੜੀ ਬਖਸ਼ਿਸ਼ ਗੁਰੂ ਜੀ ਨੇ ਦਿੱਤੀ ਸੀ ਉਹ ਮੈਂ ਛੇ ਸੌ ਰੁਪਏ ਵਿੱਚ ਰਸਤੇ ਵਿੱਚ ਸਿੱਖ ਨੂੰ ਵੇਚ ਛੱਡੀ। ਉਹ ਪੁੱਤਰਾ ਮਾੜਾ ਕੀਤਾ ਈ, ਗਲਤ ਕੀਤਾ ਈ। ਕੋਈ ਗੁਰੂ ਕੀ ਬਖਸ਼ਿਸ਼ ਨੂੰ ਵੀ ਵੇਚਦਾ ਹੈ? ਉਚਾਰਨ ਕਰੋ ਸ੍ਰੀ।
ਉਸ ਦਿਨ ਤੋਂ ਭਾਈ ਗੋਪਾਲੇ ਦੇ ਘਰ ਵਿੱਚ, ਕਾਰੋਬਾਰਾਂ ਵਿੱਚ ਜਿਹੜੀ ਬਰਕਤ ਗੁਰੂ ਕੀ ਵਸਦੀ ਸੀ ਨਾ, ਉਹ ਗੁਰੂ ਕੀਆਂ ਬਰਕਤਾਂ ਉੱਡ ਗਈਆਂ। ਜਦੋਂ ਮਾਲ ਵੰਜਣ ਤੇ ਆਇਆ, ਜਾਂਦਾ ਕਿਸੇ ਨਾ ਡਿੱਠਾ। ਇਹਦਾ ਨਾਮ ਦੌਲਤ ਹੈ। ਜਿਸ ਵੇਲੇ ਮਹਾਰਾਜ ਜੀ ਬਚਨ ਕਰਦੇ ਸਨ, ਇਹਦੀਆਂ ਦੋ ਲੱਤਾਂ ਹਨ, ਦੋ ਲੱਤ। ਇੱਕ ਤਾਂ ਉਸ ਵੇਲੇ ਲੱਤ ਪੈਂਦੀ ਹੈ ਜਿਸ ਵੇਲੇ ਘਰ ਦੌਲਤ ਆਂਦੀ ਹੈ, ਆਕੜ ਕੇ ਤੁਰਦਾ, ਕਿਸੇ ਨੂੰ ਕੁਝ ਸਮਝਦਾ ਹੀ ਨਹੀਂ। ਤੇ ਦੂਜੀ ਲੱਤ ਉਸ ਵੇਲੇ ਮਾਰਦੀ ਹੈ ਜਿਸ ਵੇਲੇ ਘਰੋਂ ਜਾਂਦੀ ਹੈ, ਤੇ ਧੌਣ ਉੱਚੀ ਕਰਨ ਜੋਗਾ ਨਹੀਂ ਰਹਿੰਦਾ। ਉਚਾਰਨ ਕਰੋ ਸ੍ਰੀ। ਇਹਦਾ ਨਾਮ ਦੌਲਤ ਹੈ। ਜਦੋਂ ਮਾਲ ਵੰਜਣ ਤੇ ਆਇਆ, ਜਾਂਦਾ ਕਿਸੇ ਨਾ ਡਿੱਠਾ। ਜਿਹੜੀਆਂ ਗੁਰੂ ਦੀਆਂ ਬਰਕਤਾਂ ਸਨ ਉਹ ਉੱਡ ਗਈ। ਦਿਨੋਂ ਦਿਨ ਕੰਮਾਂ ਵਿੱਚ ਘਾਟੇ ਪੈਣੇ ਸ਼ੁਰੂ ਹੋਏ, ਸਭ ਕੁਝ ਵਿਕ ਗਿਆ। ਪਿਤਾ ਕਹਿਣ ਲੱਗਾ, ਪੁੱਤਰ ਮੈਂ ਕਿਹਾ ਸੀ ਨਾ ਤੂੰ ਮਾੜਾ ਕੀਤਾ, ਗੁਰੂ ਕੀ ਬਖਸ਼ਿਸ਼ ਨੂੰ ਵੇਚ ਆਇਆ। ਚੱਲ ਸੱਤ ਸੌ ਰੁਪਈਆ ਕਿਤੋਂ ਉਧਾਰਾ ਲਈਏ, ਸਿੱਖ ਨੂੰ ਦੇਈਏ ਛੇ ਸੌ ਦੇ ਬਦਲੇ ਸੱਤ ਸੌ, ਤੇ ਗੁਰੂ ਕੀ ਬਖਸ਼ਿਸ਼ ਮੋੜ ਲਿਆਈਏ। ਉਚਾਰਨ ਕਰੋ ਸ੍ਰੀ। ਸੱਤ ਸੌ ਰੁਪਈਆ ਕਿਤੋਂ ਉਧਾਰ ਲਿੱਤਾ, ਸਿੱਖ ਦੇ ਘਰ ਪਹੁੰਚੇ। ਸਾਧ ਸੰਗਤ, ਉਹਨੂੰ ਤਾਂ ਅੱਗੇ ਰੰਗ ਭਾਗ ਲੱਗੇ ਹੋਏ, ਅੱਜ ਹੋਰ ਕੱਲ ਹੋਰ। ਜਿੱਥੇ ਗੁਰੂ ਕੀਆਂ ਬਖਸ਼ਿਸ਼ਾਂ ਉੱਥੇ ਸਭ ਕੁਝ। ਉਹਨਾਂ ਜਾ ਕੇ ਬੇਨਤੀ ਕੀਤੀ, ਪਿਆਰਿਆ ਆ ਸੱਤ ਸੌ ਲੈ ਲੈ ਤੇ ਗੁਰੂ ਕੀ ਬਖਸ਼ਿਸ਼ ਸਾਨੂੰ ਦੇ ਦੇ। ਉਹਨਾਂ ਸਿੱਖ ਕਹਿਣ ਲੱਗਾ, ਮੈਨੂੰ ਤਾਂ ਜਿਸ ਦਿਨ ਤੋਂ ਗੁਰੂ ਕੀ ਬਖਸ਼ਿਸ਼ ਮਿਲੀ ਹੈ, ਮੇਰੇ ਮਨ ਨੂੰ ਵੀ ਸੁੱਖ ਮਿਲਿਆ ਹੈ, ਮੇਰੇ ਤਨ ਨੂੰ ਵੀ ਸੁੱਖ ਮਿਲਿਆ, ਤੇ ਘਰ ਵਿੱਚ ਧਨ ਦੀ ਵੀ ਕੋਈ ਕਮੀ ਨਹੀਂ ਹੈ। ਉਚਾਰਨ ਕਰੋ ਸ੍ਰੀ।
ਵਾਹਿਗੁਰੂ ਜੀ।
ਰੋਣ ਲੱਗ ਪਏ, ਹੁਣ ਕਿਆ ਕਰੀਏ? ਤਾਂ ਸਿੱਖ ਨੇ ਆਖਿਆ, ਇੱਕੋ ਹੀ ਜਗ੍ਹਾ ਹੈ, ਇੱਕੋ ਆਸਰਾ ਹੈ, ਜੇ ਚੱਲ ਕੇ ਗੁਰੂ ਕੇ ਚਰਨਾਂ ਵਿੱਚ ਢਹਿ ਕੇ ਭੁੱਲ ਬਖਸ਼ਾਓ ਤਾਂ ਉਹ ਏਡਾ ਵੱਡਾ ਦਾਤਾ ਹੈ, ਤੁਹਾਡੇ ਢਹਿਣ ਵਿੱਚ ਦੇਰ ਲੱਗ ਸਕਦੀ ਹੈ, ਗੁਰੂ ਨੂੰ ਬਖਸ਼ਣ ਵਿੱਚ ਕੋਈ ਦੇਰ ਨਹੀਂ। ਤੇ ਜਿਸ ਵੇਲੇ ਆਏ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਢਹਿ ਕੇ ਰੁੰਨੇ, ਮੇਰੇ ਸਾਹਿਬ ਕਹਿਣ ਲੱਗੇ, ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪੋ ਜਾਏ। ਗੁਰੂ ਕੇ ਦਰ ਤੇ ਆ ਕੇ ਕਦੇ ਸਿਆਣਪ ਚਤਰਾਈਆਂ ਨਾ ਕਰੀ। ਮਹਾਰਾਜ ਜੀ ਬਚਨ ਕਰਦੇ ਸਨ, ਜਦੋਂ ਸੱਪ ਵੀ ਖੁੱਡ ਵਿੱਚ ਵੜਦਾ ਹੈ ਨਾ, ਤਾਂ ਸਿੱਧਾ ਹੋ ਕੇ ਵਲ ਛਲ ਛੱਡ ਦਿੰਦਾ। ਸੱਪ ਵੀ ਖੁੱਡ ਵਿੱਚ ਵੜਦਾ, ਸਿੱਧਾ ਹੋ ਕੇ ਵੜਦਾ। ਤੂੰ ਜੇ ਗੁਰੂ ਕੇ ਚਰਨਾਂ ਵਿੱਚ ਆਇਆ, ਹੁਣ ਤਾਂ ਸਿੱਧਾ ਹੋ ਕੇ ਬਹਿ ਜਾ। ਉਚਾਰਨ ਕਰੋ ਸ੍ਰੀ। ਇੱਥੇ ਤਾਂ ਵਲ ਛਲ ਛੱਡ ਦੇ। ਗੁਰੂ ਦੇ ਦਰ ਤੇ ਵੀ ਆ ਕੇ ਝੂਠ ਬੋਲਣਾ, ਠੱਗੀਆਂ ਮਾਰਨਾ।
ਲੋਕਾਂ ਦਾ ਬੁਰਾ ਕਰਨ ਵਾਸਤੇ ਸੋਚਣਾ ਨਾ। ਇਹ ਮਨ ਵਿੱਚੋਂ ਮਾੜੀ ਤਾਤ ਕੱਢ ਤੇ ਗੁਰੂ ਕੀ ਬਾਣੀ, ਗੁਰੂ ਕਾ ਨਾਮ ਲੈ ਕੇ ਉਹਦਾ ਸਿਮਰਨ ਕਰ ਤੇ ਆਖ, ਮੇਰੇ ਪਾਤਸ਼ਾਹ, ਮੇਰੇ ਅੰਦਰੋਂ ਪਰਾਈ ਤਾਤ ਮਿਟਾ ਦੇ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ। ਗੁਰੂ ਕਿਰਪਾ ਨਾਲ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਭਾਈ ਗੋਪਾਲੇ ਤੇ ਉਹਦੇ ਪੁੱਤਰ ਨੂੰ ਬਖਸ਼ਿਆ। ਸਾਧ ਸੰਗਤ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਉਹ ਐਡਾ ਵੱਡਾ ਦਾਤਾ, ਆਪਣਾ ਬਿਰਦ ਪਛਾਣਿਆ, ਫਿਰ ਬਖਸ਼ਿਸ਼ਾਂ ਨਾਲ ਝੋਲੀਆਂ ਭਰ ਦਿੱਤੀਆਂ। ਉਚਾਰਨ ਕਰੋ ਸ੍ਰੀ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਤਾਂ ਹੁਣ ਹਰ ਸਮੇਂ ਪਾ ਕੇ ਭਾਈ ਗੋਪਾਲਾ ਤੇ ਉਹਦਾ ਪੁੱਤਰ dasvandh ਦੀ ਰਕਮ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਵਿੱਚ ਸ਼ੁਕਰਾਨਾ ਕਰਨ ਆਂਦੇ ਨੇ ਗੁਰੂ ਘਰ ਵਿੱਚ, ਤੇ ਕੀ ਆਖਦੇ ਨੇ? ਤੇਰਾ ਦਿੱਤਾ ਖਾਵਣਾ। ਇਹਦਾ ਨਾਮ ਦੌਲਤ ਹੈ। ਜਿਸ ਵੇਲੇ ਮਹਾਰਾਜ ਜੀ ਬਚਨ ਕਰਦੇ ਸਨ, ਇਹਦੀਆਂ ਦੋ ਲੱਤਾਂ ਹਨ, ਦੋ ਲੱਤ। ਇੱਕ ਤਾਂ ਉਸ ਵੇਲੇ ਲੱਤ ਪੈਂਦੀ ਹੈ ਜਿਸ ਵੇਲੇ ਘਰ ਦੌਲਤ ਆਂਦੀ ਹੈ, ਆਕੜ ਕੇ ਤੁਰਦਾ, ਕਿਸੇ ਨੂੰ ਕੁਝ ਸਮਝਦਾ ਹੀ ਨਹੀਂ। ਤੇ ਦੂਜੀ ਲੱਤ ਉਸ ਵੇਲੇ ਮਾਰਦੀ ਹੈ ਜਿਸ ਵੇਲੇ ਘਰੋਂ ਜਾਂਦੀ ਹੈ, ਤੇ ਧੌਣ ਉੱਚੀ ਕਰਨ ਜੋਗਾ ਨਹੀਂ ਰਹਿੰਦਾ। ਉਚਾਰਨ ਕਰੋ ਸ੍ਰੀ। ਇਹਦਾ ਨਾਮ ਦੌਲਤ ਹੈ। ਜਦੋਂ ਮਾਲ ਵੰਜਣ ਤੇ ਆਇਆ ਜਾਂਦਾ, ਕਿਸੇ ਨਾ ਡਿੱਠਾ, ਜਿਹੜੀਆਂ ਗੁਰੂ ਦੀਆਂ ਬਰਕਤਾਂ ਸਨ ਉਹ ਉੱਡ ਗਈ। ਹਰ ਛੇ ਮਹੀਨਿਆਂ ਬਾਅਦ dasvandh ਲੈ ਕੇ ਗੁਰੂ ਕੇ ਦਰਬਾਰ ਜਾਂਦਾ। ਇੱਕ ਵੇਰਾ ਸਰੀਰ ਢਿੱਲਾ ਹੋ ਗਿਆ, ਆਪਣੇ ਪੁੱਤਰ ਨੂੰ ਕਹਿਣ ਲੱਗਾ, ਬੇਟਾ, ਇਹ dasvandh ਦੀ ਰਕਮ ਹੈ, ਤੂੰ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਵਿੱਚ ਜਾ, ਨਾਲੇ ਬੇਨਤੀ ਕਰੀ, ਪਾਤਸ਼ਾਹ, ਇਹ ਤੁਹਾਡੀਆਂ ਦਿੱਤੀਆਂ ਦਾਤਾਂ ਵਿੱਚੋਂ ਤਿਲ ਫੁੱਲ ਹਾਜ਼ਰ ਹੈ। ਪਿਤਾ ਜੀ ਆ ਨਹੀਂ ਸਕੇ, ਸਰੀਰ ਕੁਝ ਢਿੱਲਾ ਸੀ ਉਹਨਾਂ ਦਾ, ਮੇਰੀ ਅਰਦਾਸ ਕਰਾਈ। ਭਾਈ ਗੋਪਾਲੇ ਦਾ ਪੁੱਤਰ ਬਾਣੀਆਂ ਪੁੱਤਰ ਸੀ, ਕਦੇ ਸਤਸੰਗ ਵਿੱਚ ਗਿਆ ਨਹੀਂ ਸੀ। ਪੰਜ ਸੌ ਰੁਪਈਏ ਦੀ ਥੈਲੀ ਲੈ ਕੇ ਚੱਲਿਆ। ਮਨ ਵਿੱਚ ਸੋਚਦਾ, ਇਹਦੇ ਬਦਲੇ ਗੁਰੂ ਹਜ਼ਾਰ ਦੋ ਹਜ਼ਾਰ ਦੀ ਚੀਜ਼ ਤਾਂ ਜ਼ਰੂਰ ਦੇਵੇਗਾ। ਜਾ ਕੇ ਪੰਜ ਸੌ ਮੱਥਾ ਟੇਕਿਆ, ਗਰੀਬ ਨਿਵਾਜ, ਮੈਂ ਭਾਈ ਗੋਪਾਲੇ ਦਾ ਪੁੱਤਰ, ਪਿਤਾ ਜੀ ਆ ਨਹੀਂ ਸਕੇ, ਸਰੀਰ ਢਿੱਲਾ ਸੀ ਉਹਨਾਂ ਦਾ, ਸਤਿਗੁਰੂ ਨੇ ਆਖਿਆ, ਕੁਛ ਦਿਨ ਰਹੋ, ਸੇਵਾ ਕਰੋ, ਜਾਣ ਵੇਲੇ ਬਖਸ਼ਿਸ਼ ਲੈ ਕੇ ਜਾਣਾ। ਉਚਾਰਨ ਕਰੋ ਸ੍ਰੀ
ਵਾਹਿਗੁਰੂ।
ਇੱਕ ਦੋ ਦਿਨ ਰੁਕਿਆ, ਪਰ ਇਹਦਾ ਮਨ ਸੰਗਤ ਵਿੱਚ ਨਹੀਂ ਲੱਗਦਾ, ਸੇਵਾ ਵਿੱਚ ਨਹੀਂ ਲੱਗਦਾ। ਜਿਹੜੇ ਵਪਾਰੀ ਆਉਂਦੇ ਨਾ ਸੰਗਤ ਵਿੱਚ, ਉਹਨਾਂ ਦਾ ਮਨ ਕੀਰਤਨ ਵਿੱਚ ਨਹੀਂ ਲੱਗਦਾ। ਉਹ ਆਖਦੇ ਨੇ ਕਿਸ ਵੇਲੇ ਭੋਗ ਪਵੇ ਤੇ ਤੁਰੀਏ। ਉਹ ਘੜੀਆਂ ਵੇਖਦੇ ਨੇ ਇੱਥੇ। ਉਚਾਰਨ ਕਰੋ ਸ੍ਰੀ। ਪਿਆਰ ਵਾਲੇ ਆਖਦੇ ਨੇ ਜਿਤਨਾ ਵਕਤ ਗੁਰੂ ਦੇ ਚਰਨਾਂ ਵਿੱਚ ਲੰਘ ਗਿਆ ਲੰਘ ਜਾਵੇ, ਇਹ ਸ਼ੁਕਰਾਨਾ ਹੈ ਗੁਰੂ ਦਾ। ਸਾਧ ਸੰਗਤ ਬੋਲੋ ਸ੍ਰੀ।
ਵਾਹਿਗੁਰੂ।
ਦੋ ਦਿਨਾਂ ਪਿੱਛੋਂ ਆਇਆ, ਪਾਤਸ਼ਾਹ ਮੈਂ ਘਰ ਜਾਣਾ। ਗੁਰੂ ਗੋਬਿੰਦ ਸਿੰਘ ਜੀ ਨੇ ਨੇਵੜੇ ਸਿੱਖ ਨੂੰ ਬੁਲਾਇਆ, ਆਖਿਆ ਪ੍ਰਸਾਦ ਲਿਆਓ। ਪ੍ਰਸਾਦ ਵਿੱਚ ਇੱਕ ਕੜਾ ਤੇ ਥੋੜੀ ਜਿਹੀ ਗੁਰੂ ਘਰ ਵੱਲੋਂ ਬਖਸ਼ਿਸ਼ ਮਠਿਆਈ ਪ੍ਰਸਾਦ ਦਿੱਤਾ। ਝੋਲੀ ਕਰ ਬੇਟਾ। ਝੋਲੀ ਕਰਕੇ ਪ੍ਰਸਾਦ ਝੋਲੀ ਵਿੱਚ ਪਵਾਇਆ ਤੇ ਸੋਚਦਾ ਇੱਥੇ ਤਾਂ ਆ ਕੇ ਮੈਂ ਲੁੱਟੀ ਗਿਆ। ਪੰਜ ਸੌ ਰੁਪਈਆ ਮੱਥਾ ਟੇਕਿਆ ਤੇ ਗੁਰੂ ਨੇ ਬਦਲੇ ਵਿੱਚ ਦਿੱਤਾ ਕਿ ਇੱਕ ਸਰਬ ਲੋਹ ਦਾ ਕੜਾ, ਲੋਹੇ ਦਾ, ਆ ਦੋ ਚਾਰ ਪੈਸਿਆਂ ਦਾ ਤੇ ਚੁਆਨੀ ਅਠਿਆਨੀ ਦੀ ਮਠਿਆਈ। ਪਰ ਇਹ ਭੁੱਲ ਗਿਆ ਕਿ ਜਿਸ ਨੂੰ ਗੁਰੂ ਕੜਾ ਦੇ ਦੇਵੇ, ਸਮਝੋ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੀ ਬਾਂਹ ਪਕੜ ਲਈ ਹੈ। ਬਾਹਰ ਨਿਕਲਿਆ, ਇੱਕ ਗੁਰਸਿੱਖ ਮਿਲਿਆ, ਕਿਉਂ ਬਈ ਬੜਾ ਉਦਾਸ ਹੈ? ਕਹਿੰਦਾ ਮੈਂ ਤਾਂ ਇੱਥੇ ਆ ਕੇ ਲੁੱਟੀ ਕੇ ਜਾ ਰਿਹਾ। ਪੰਜ ਸੌ ਰੁਪਈਆ ਲਿਆਇਆ, ਗੁਰੂ ਨੂੰ ਮੱਥਾ ਟੇਕਿਆ ਤੇ ਗੁਰੂ ਨੇ ਦਿੱਤਾ ਕੀ? ਆ ਦੋ ਚਾਰ ਪੈਸਿਆਂ ਦਾ ਕੜਾ ਤੇ ਦੋ ਚਾਰ ਆਨਿਆਂ ਦੀ ਮਠਿਆਈ। ਮੈਂ ਤਾਂ ਸੋਚਣਾ ਮੇਰੇ ਪਿਤਾ ਜੀ ਮੂਰਖ ਹੀ ਹਨ ਜੋ ਹਰ ਛੇ ਮਹੀਨਿਆਂ ਪਿੱਛੋਂ ਇਹ ਦਸਵੰਧ ਗੁਰੂ ਨੂੰ ਭੇਜਦੇ। ਇਹ ਨਹੀਂ ਪਤਾ ਕਿ ਜਿਹੜੀਆਂ ਗੁਰੂ ਕੀਆਂ ਬਖਸ਼ਿਸ਼ਾਂ ਘਰ ਆਂਦੀਆਂ, ਸਾਰੇ ਕਾਰਜ ਸਾਰੇ ਕੰਮ ਵਿਹਾਰ ਤਾਂ ਉਸੇ ਨਾਲ ਚੱਲਦੇ, ਮਨੁੱਖ ਦੀ ਸਿਆਣਪ ਨਾਲ ਤਾਂ ਨਹੀਂ ਚੱਲਦੇ ਨਾ, ਗੁਰੂ ਕੀ ਬਖਸ਼ਿਸ਼ ਨਾਲ ਚੱਲਦੇ। ਸਿਆਣੇ ਤਾਂ ਬਹੁਤ ਬਹੁਤ ਬੈਠੇ ਹਨ। ਮਹਾਰਾਜ ਜੀ ਬਚਨ ਕਰਦੇ ਸਨ, ਮੈਂ ਉਹ ਵੀ ਬੰਦੇ ਵੇਖੇ ਨੇ ਜਿਨ੍ਹਾਂ ਨੂੰ ਅੰਗੂਠਾ ਲਾ ਕੇ ਸਾਈਨ ਨਹੀਂ ਕਰਨਾ ਆਂਦਾ, ਅੰਗੂਠਾ ਲਾਉਂਦੇ ਨੇ ਤੇ ਵੱਡੇ ਵੱਡੇ ਪੜ੍ਹੇ ਲਿਖੇ ਉਹਨਾਂ ਥੱਲੇ ਨੌਕਰ ਲੱਗੇ ਹੋਏ। ਉਚਾਰਨ ਕਰੋ ਸ੍ਰੀ। ਇਹ ਕਿਰਪਾ ਹੈ ਨਾ।
ਉਹ ਗੁਰੂ ਕਾ ਸਿੱਖ ਕਹਿਣ ਲੱਗਾ, ਭਾਈ ਜੇ ਤੂੰ ਸਮਝਣਾ ਤੂੰ ਆ ਕੇ ਇੱਥੇ ਘਾਟਾ ਖਾਧਾ ਤਾਂ ਪੰਜ ਸੌ ਦੀ ਜਗ੍ਹਾ ਮੇਰੇ ਤੋਂ ਛੇ ਸੌ ਲੈ ਲੈ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀਸ਼ ਮੇਰੀ ਝੋਲੀ ਵਿੱਚ ਪਾ ਦੇ। ਉਚਾਰਨ ਕਰੋ ਸ੍ਰੀ। ਭਾਈ ਗੋਪਾਲੇ ਦਾ ਪੁੱਤਰ ਸੋਚਣ ਲੱਗਾ, ਇਹ ਤਾਂ ਮੇਰੇ ਪਿਤਾ ਤੋਂ ਵੀ ਵੱਧ ਮੂਰਖ ਹੈ, ਪੰਜ ਸੌ ਦੇ ਛੇ ਸੌ ਦੇਣ ਲੱਗਾ। ਉਹ ਗਰੀਬ ਸਿੱਖ ਘਰ ਲੈ ਗਿਆ, ਕਹਿਣ ਲੱਗਾ।